ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪਿੰਡ ਸਲੀਮਪੁਰਾ ਦੇ ਸਰਪੰਚ ਬੇਅੰਤ ਸਿੰਘ ਤੇ ਉਹਨਾਂ ਦੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਆ ਤੇ ਹੋਰ ਜਿਹੜੇ ਸੰਘਰਸ਼ੀਲ ਜਿਹੜੇ ਇੱਥੇ ਆਗੂ ਵੀ ਪਹੁੰਚੇ ਹੋਏ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਨੇ ਅੱਜ ਜਿਹੜੇ ਲੱਡੂ ਵੰਡੇ ਆ, ਉਹ ਕਿਸ ਖੁਸ਼ੀ ਦੇ ਵਿੱਚ ਵੰਡੇ ਆ। ਤੇ ਤੁਹਾਨੂੰ ਜਾਣਕਾਰੀ 'ਚ ਅਸੀਂ ਵਾਧਾ ਕਰ ਦਿੰਦੇ ਆ, ਜਿਹੜਾ ਬਲਾਕ ਸਿੱਧਵਾਂ ਬੇਟ ਨੂੰ ਪਹਿਲਾਂ ਜਿਹੜਾ ਤੋੜਨ ਦਾ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਸੀ ਤੇ ਸਿੱਧਵਾਂ ਬੇਟ ਦੇ ਲੋਕਾਂ ਨੇ ਵੱਡੀ ਗਿਣਤੀ ਇਕੱਤਰ ਹੋ ਕੇ ਜਿਹੜਾ ਰੋਸ ਮਾਰਚ ਕਰਦੇ ਹੋਏ ਬਲਾਕ ਸਿੱਧਵਾਂ ਬੇਟ ਵਿਖੇ ਧਰਨਾ ਵੀ ਲਗਾ ਦਿੱਤਾ ਸੀ। ਤੇ ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਖਬਰ ਚੱਲ ਰਹੀ ਆ ਕਿ ਅੱਜ ਕੁਝ ਜਿਹੜੇ ਬਲਾਕਾਂ ਨੂੰ ਜਿਹੜਾ ਤੋੜਿਆ ਜਾ ਰਿਹਾ, ਪਰ ਸਿੱਧਵਾਂ ਬੇਟ ਦਾ ਬਲਾਕ ਜਿਹੜਾ ਵਾ ਉਹ ਕਹਿੰਦੇ ਬਚ ਜਾਵੇਗਾ। ਤੇ ਜਿਸ ਨੂੰ ਲੈ ਕੇ ਬੇਟ ਇਲਾਕੇ ਦੇ ਲੋਕਾਂ ਵਿੱਚ ਉਹ ਜਿਹੜੀ ਸੋਸ਼ਲ ਮੀਡੀਆ ਖਬਰ ਚੱਲ ਰਹੀ ਹੈ, ਇੱਕ ਨਾਮੀ ਅਖਬਾਰ ਦੀ ਕਟਿੰਗ ਆ, ਸੋਸ਼ਲ ਮੀਡੀਆ ਖਬਰ ਚੱਲ ਰਹੀ ਉਹ, ਉਸ ਨੂੰ ਪੜ੍ਹ ਕੇ ਅੱਜ ਬੇਟ ਇਲਾਕੇ ਦੇ ਲੋਕਾਂ ਵਿੱਚ ਭਾਰੀ ਖੁਸ਼ੀ ਦੇਖੀ ਜਾ ਰਹੀ ਆ। ਤੇ ਜਿਸ ਕਰਕੇ ਜਿਨ੍ਹਾਂ ਲੋਕਾਂ ਨੇ ਸੰਘਰਸ਼ ਵਿੱਚ ਅਹਿਮ ਰੋਲ ਨਿਭਾਇਆ ਸੀ ਤੇ ਅੱਜ ਉਹਨਾਂ ਲੋਕਾਂ ਨੇ ਲੱਡੂ ਵੰਡ ਕੇ ਜਿਹੜੀ ਖੁਸ਼ੀ ਮਨਾਈ ਆ। ਸਾਡੇ ਨਾਲ ਜੁੜ ਚੁੱਕੇ ਆ ਜਮਹੂਰੀ ਕਿਸਾਨ ਸਭਾ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਰਲਾਲ ਸਿੰਘ ਜੀ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਕਾਮਰੇਡ ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਮੈਂ ਹੱਕ ਸੱਚ ਦੀ ਆਵਾਜ਼ ਤੇ ਜਨ ਸ਼ਕਤੀ ਨਿਊਜ਼ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਇਲਾਕੇ ਨੂੰ ਹਰ ਮੁੱਦੇ ਦੇ ਉੱਤੇ, ਚਾਹੇ ਪੀੜਤ ਨੇ ਜਿਹੜੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਆਵਾਜ਼ ਉਠਾਈ ਹੈ ਤੇ ਚਾਹੇ ਕੋਈ ਮਹਿਕਮੇ ਵੀ ਪੀੜਤ ਨੇ ਉਹਨਾਂ ਦੇ ਹੱਕ ਵਿੱਚ ਵੀ ਆਵਾਜ਼ ਉਠਾ ਕੇ ਜਿਸ ਤਰ੍ਹਾਂ ਇਹਨਾਂ ਨੇ ਇਸ ਬਲਾਕ ਨੂੰ ਬਚਾਉਣ ਵਿੱਚ ਰੋਲ ਅਦਾ ਕੀਤਾ, ਮੈਂ ਆਪਦੀ ਜਥੇਬੰਦੀ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ ਮੀਡੀਏ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਜੀ।
ਠੀਕ ਹੈ ਜੀ, ਮੀਡੀਆ ਨੂੰ ਮਾਨ ਸਨਮਾਨ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਫਿਰ ਜਿਹੜੇ ਆ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਆ ਜੀ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਜਿਹੜਾ ਬਲਾਕ ਸਿੱਧਵਾਂ ਬੇਟ ਆ, 47 ਤੋਂ ਜਦੋਂ ਸਾਡਾ ਇੰਡੀਆ ਆਜ਼ਾਦ ਹੋਇਆ, ਉਸ ਟਾਈਮ ਤੋਂ ਹੀ ਸਾਡੇ ਇਲਾਕੇ ਨੂੰ ਸੇਵਾਵਾਂ ਦੇ ਰਿਹਾ ਹੈਗਾ ਵਾ। ਜਦੋਂ ਵੀ ਇਸ ਇਲਾਕੇ ਦੇ ਵਿੱਚ ਵਿਕਾਸ ਨੂੰ ਗ੍ਰਾਂਟਾਂ ਦੀ ਲੋੜ ਪਈ ਤਾਂ ਇਸ ਬਲਾਕ ਰਾਹੀਂ ਸਾਡੇ ਪਿੰਡਾਂ ਦੇ ਸਰਪੰਚਾਂ, ਪੰਚਾਂ ਨੂੰ, ਪੰਚਾਇਤਾਂ ਨੂੰ ਗ੍ਰਾਂਟਾਂ ਇੱਥੋਂ ਗਈਆਂ। ਇੱਥੇ ਹੀ ਬਸ ਨਹੀਂ, ਜਦੋਂ ਸਾਡੇ ਇਲਾਕੇ ਦੇ ਵਿੱਚ ਕੋਈ ਫਲੱਡ ਆ ਜਾਂਦਾ ਹੈਗਾ ਵਾ ਤਾਂ ਸਾਡੇ ਇਲਾਕੇ ਦੇ ਲੋਕਾਂ ਦੀ ਜਾਨ ਮਾਲ 'ਤੇ ਜਦੋਂ ਕੋਈ ਖਤਰਾ ਬਣ ਜਾਂਦਾ ਤਾਂ ਇਸ ਬਲਾਕ ਦੇ ਵਿੱਚ ਬਲਾਕ ਜਿਹੜਾ ਅਹਿਮ ਰੋਲ ਅਦਾ ਕਰਦਾ। ਇੱਥੇ ਜਿਹੜੀਆਂ ਬੇੜੀਆਂ ਕਿਸ਼ਤੀਆਂ ਪਈਆਂ ਨੇ, ਉਹ ਸਾਡੇ ਲੋਕਾਂ ਨੂੰ ਬਚਾਉਣ, ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਇੱਥੋਂ ਉਸ ਏਰੀਏ ਵਿੱਚ ਭੇਜੀਆਂ ਜਾਂਦੀਆਂ ਨੇ ਜਿੱਥੇ ਲੋਕਾਂ ਨੂੰ ਕੱਢਿਆ ਜਾਂਦਾ। ਅਤੇ ਇਹ ਜਿਹੜਾ ਬਲਾਕ ਆ, ਇਹਦੀ ਬਿਲਡਿੰਗ ਅਜੇ ਬਹੁਤ ਚੰਗੀ ਹੈਗੀ ਆ ਔਰ ਇਹ ਕਈ ਸਾਲ ਕੀ ਅੱਧੀ ਸਦੀ ਤੱਕ ਇਹ ਜਿਹੜੀ ਆ ਸੇਵਾ ਦੇ ਸਕਦੀ ਹੈਗੀ ਆ। ਅਤੇ ਇੱਥੇ ਹੀ ਬਸ ਨਹੀਂ, ਇਸ ਬਲਾਕ ਦੇ ਵਿੱਚ ਸਾਡੇ ਇਲਾਕੇ ਦੇ ਮਨਰੇਗਾ ਮਜ਼ਦੂਰ ਆ ਜਿਹੜੇ ਇਲਾਕੇ ਦੇ, ਉਹਨਾਂ ਦਾ ਜਿਹੜਾ ਦਫ਼ਤਰ ਆ ਉਹ ਵੀ ਇਸੇ ਹੀ ਬਲਾਕ ਦੇ ਵਿੱਚ ਚੱਲ ਰਿਹਾ ਹੈਗਾ ਵਾ। ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਵਾ ਜਿਹੜੀਆਂ ਇਸ ਬਲਾਕ ਵੱਲੋਂ ਦਿੱਤੀਆਂ ਜਾਂਦੀਆਂ ਨੇ। ਅੱਜ ਸਰਕਾਰ ਦਾ ਇੱਕ ਫੈਸਲਾ ਜਿਹੜਾ ਹੋਇਆ, ਜਿਸ ਦੀ ਅੱਜ ਚਰਚਾ ਹੋ ਰਹੀ ਹੈਗੀ ਆ, ਇਸ ਸੰਬੰਧੀ ਅਸੀਂ 26 ਮਈ ਨੂੰ ਇੱਕ ਸੰਘਰਸ਼ ਵਿੱਢਿਆ ਸੀਗਾ ਕਿ ਬਲਾਕ ਬਚਾਓ, ਅਤੇ ਇਸ ਕਰਕੇ ਉਸ ਬਲਾਕ ਦੇ ਬਚਾਉਣ ਵਾਸਤੇ ਅਸੀਂ ਇੱਥੇ ਮਾਰਚ ਵੀ ਕੀਤਾ ਸੀਗਾ ਜਥੇਬੰਦੀਆਂ ਅਤੇ ਸਾਥੀ ਬਲਜੀਤ ਅਤੇ ਹੋਣਾਂ ਅਤੇ ਹੋਰ ਸਾਥੀਆਂ ਦੀ ਅਗਵਾਈ ਦੇ ਵਿੱਚ। ਅਤੇ ਸਾਨੂੰ ਅੱਜ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਕਿ ਸਰਕਾਰ ਨੇ ਸਿੱਧਵਾਂ ਬੇਟ ਬਲਾਕ ਨੂੰ ਬਚਾ ਲਿਆ ਹੈਗਾ ਵਾ ਅਤੇ ਇਸ ਗੱਲ ਦਾ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਡੇ ਇਲਾਕੇ ਦੇ ਲੋਕਾਂ ਨੇ ਅੱਜ ਇਸ ਗੱਲ ਦੀ ਲੱਡੂ ਵੰਡ ਕੇ ਜਿਹੜੀ ਹੈ ਖੁਸ਼ੀ ਦਾ ਇਜ਼ਹਾਰ ਕੀਤਾ ਹੈਗਾ ਵਾ ਅਤੇ ਅਸੀਂ ਸਰਕਾਰ ਦਾ ਇਹ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨੇ ਫੈਸਲਾ ਲਿਆ ਵਾ, ਬਹੁਤ ਠੀਕ ਲਿਆ ਹੈਗਾ।
ਠੀਕ ਹੈ ਜੀ। ਦਰਸ਼ਕੋ, ਹੁਣ ਸਾਡੇ ਨਾਲ ਜੁੜ ਚੁੱਕੇ ਆ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਲਜੀਤ ਸਿੰਘ ਜੀ ਗੋਸੀਆਂ, ਜੋ ਵੱਖ-ਵੱਖ ਸਮੇਂ ਤੇ ਗਰੀਬਾਂ ਨਾਲ ਹੁੰਦੀਆਂ ਧੱਕੇਸ਼ਾਹੀਆਂ ਨੂੰ ਲੈ ਕੇ ਆਪਣਾ ਸੰਘਰਸ਼ ਕਰਦੇ ਆ ਰਹੇ ਆ ਤੇ ਵੱਡੀ ਗਿਣਤੀ ਵਿੱਚ ਜਿਹੜੇ ਪੀੜਤ ਲੋਕਾਂ ਨੂੰ ਇਨਸਾਫ ਲੈ ਕੇ ਦੇਣ ਦਾ ਅਹਿਮ ਰੋਲ ਅਦਾ ਕਰ ਰਹੇ ਆ। ਅੱਜ ਵੀ ਉਹ ਸਾਡੇ ਨਾਲ ਜੁੜੇ ਆ। ਸਭ ਤੋਂ ਪਹਿਲਾਂ ਤਾਂ ਕਾਮਰੇਡ ਸਾਹਿਬ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ। ਅਸੀਂ ਹੱਕ ਸੱਚ ਦੀ ਆਵਾਜ਼ ਔਰ ਜਨ ਸ਼ਕਤੀ ਨਿਊਜ਼, ਜਿਹੜੀ ਲੋਕਾਂ ਦੇ ਪਿੰਡ-ਪਿੰਡ ਜਾ ਕੇ ਔਰ ਹੱਕ ਸੱਚ ਦੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਂਦੇ ਆ ਔਰ ਇਨਸਾਫ ਵੀ ਦਿਵਾਉਂਦੇ ਆ। ਅਤੇ ਇਸੇ ਤਰ੍ਹਾਂ ਹੀ ਪਿਛਲੇ ਦਿਨੀਂ ਇਹ ਚਰਚਾ 'ਚ ਆਇਆ ਸੀਗਾ ਵੀ
ਹਾਂਜੀ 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 ਹਾਂ, ਬੋਲੋ।
ਚਰਚਾ 'ਚ ਆਇਆ ਸੀ ਵੀ ਬਲਾਕ ਸਿੱਧਵਾਂ ਬੇਟ ਨੂੰ ਤੋੜ ਕੇ ਸੁਧਾਰ ਬਲਾਕ ਨਾਲ ਜੋੜਿਆ ਜਾ ਰਿਹਾ। ਔਰ ਅਸੀਂ ਇੱਥੇ ਸਲੇਮਪੁਰਾ ਟਿੱਬੇ 'ਤੇ ਇੱਕ ਪੰਚਾਇਤ ਔਰ ਸਰਪੰਚਾਂ ਨੂੰ ਇੱਥੇ ਬੁਲਾ ਕੇ ਅਸੀਂ ਇੱਕ ਮੀਟਿੰਗ ਕੀਤੀ ਸੀ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਸੀ ਵੀ ਅਸੀਂ ਇਹ ਸਿੱਧਵਾਂ ਬੇਟ ਬਲਾਕ ਨੂੰ ਟੁੱਟਣ ਨਹੀਂ ਦੇਵਾਂਗੇ, ਕਿਉਂਕਿ ਇੱਥੇ ਜ਼ਿਆਦਾਤਰ ਮਨਰੇਗਾ ਮਜ਼ਦੂਰਾਂ ਦੀਆਂ ਸਮੱਸਿਆ ਆਉਂਦੀਆਂ ਨੇ ਔਰ ਮਨਰੇਗਾ ਮਜ਼ਦੂਰਾਂ ਦੇ ਇੱਥੇ ਕੰਮ ਜੁੜੇ, ਇੱਥੋਂ ਕੰਮ ਮਿਲਦਾ। ਔਰ ਜੇ ਇੱਥੋਂ ਬਲਾਕ ਇਹ ਜਾਂਦਾ ਸੀ ਤਾਂ ਉਹਨਾਂ ਨੂੰ ਮਨਰੇਗਾ ਮਜ਼ਦੂਰਾਂ ਨੂੰ ਸਭ ਤੋਂ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਣਾ ਸੀ, ਕਿਉਂਕਿ ਹੁਣ 100 ਦਿਨ ਦਾ ਕੰਮ ਜਿਹੜਾ ਸਰਕਾਰ ਨੇ ਦਿੱਤਾ, ਉਹ ਵੀ ਇਹਨਾਂ ਨੂੰ ਠੀਕ ਢੰਗ ਨਾਲ ਨਹੀਂ ਮਿਲ ਰਿਹਾ। ਔਰ 6 ਮਹੀਨੇ ਹੋ ਗਏ, ਛੇਵਾਂ ਮਹੀਨਾ ਚੱਲ ਰਿਹਾ, ਛੇਵੇਂ ਮਹੀਨੇ ਦੇ ਵਿੱਚ ਵੀ ਇਹਨਾਂ ਨੇ ਜਿਹੜੇ ਮੁਲਾਜ਼ਮ ਸੀ, ਇਹਨਾਂ ਨੇ ਘੱਟੋ ਥੋੜ੍ਹਾ ਟੱਕਾ ਇਹਨਾਂ ਨੂੰ ਕੰਮ ਦਿੱਤਾ, 30 ਦਿਨਾਂ ਦਾ ਹੀ ਟਾਈਮ ਦਿੱਤਾ ਇਹਨਾਂ ਨੂੰ ਕੰਮ। 100 ਦਿਨ ਦਾ ਕੰਮ ਹਜੇ 6 ਮਹੀਨਿਆਂ 'ਚ 100 ਦਿਨ ਦਾ ਕੰਮ ਇਹਨਾਂ ਨੇ ਦੇਣਾ ਨਹੀਂ। ਇਸ ਕਰਕੇ ਇਹਨਾਂ ਨੂੰ ਮੁਸ਼ਕਲਾਂ ਦਾ ਜ਼ਿਆਦਾ ਸਾਹਮਣਾ ਕਰਨਾ ਪੈਣਾ ਸੀ। ਪਰ ਸਾਡੇ ਜਥੇਬੰਦੀਆਂ ਦੇ ਨਾਲ ਰਲੇ ਪੰਚਾਇਤਾਂ ਔਰ ਸਰਪੰਚ, ਅਸੀਂ ਇੱਕ ਸੰਘਰਸ਼ ਉਲੀਕਿਆ, ਜਿਹੜੇ ਸੰਘਰਸ਼ ਲੀਕਣ ਨਾਲ ਅਸੀਂ ਬਲਾਕ ਸ਼ਹਿਰ ਵਿੱਚ ਮਾਰਚ ਕੀਤਾ ਔਰ ਬਲਾਕ ਸਿੱਧਵਾਂ ਬੇਟ ਅਸੀਂ 2 ਘੰਟੇ ਲਗਾਤਾਰ ਆਪਣੀ ਆਵਾਜ਼ ਨੂੰ ਬੁਲੰਦ ਰੱਖਿਆ ਔਰ ਆਪਣੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ, ਜਿਹਦੇ ਵਿੱਚ ਸਾਡੀ ਮੰਗ ਪੱਤਰ ਦੇ ਲੈਣ ਦੇ ਲਈ ਜਗਰਾਉਂ ਤੋਂ BDPO ਸਾਹਿਬ ਆਏ ਔਰ ਉਹਨਾਂ ਨੇ ਪੰਜਾਬ ਸਰਕਾਰ ਨੂੰ ਸਾਡਾ ਮੰਗ ਪੱਤਰ ਭੇਜਿਆ। ਉਸ ਲੋਕਾਂ ਦੀ ਆਵਾਜ਼, ਮਨਰੇਗਾ ਮਜ਼ਦੂਰਾਂ ਦੀ ਆਵਾਜ਼, ਸਾਰੇ ਲੋਕਾਂ, ਪੰਚਾਂ, ਪੰਚਾਇਤਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚੀ। ਔਰ ਅੱਜ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਅਜੀਤ ਅਖਬਾਰ ਦੀ ਹੈ, ਵੀ ਇਹ ਪੱਖੋਵਾਲ ਬਲਾਕ ਔਰ ਸੁਧਾਰ ਬਲਾਕ, ਪੱਖੋਵਾਲ ਤੇ ਸੁਧਾਰ ਬਲਾਕ ਨੂੰ ਤੋੜਿਆ ਜਾ ਰਿਹਾ ਔਰ ਸਿੱਧਵਾਂ ਬੇਟ ਬਲਾਕ ਨਹੀਂ ਤੋੜਿਆ ਜਾਵੇਗਾ, ਇਹ ਬਚ ਗਿਆ। ਔਰ ਇਹ ਸੰਘਰਸ਼ੀਲ ਜਿਹੜੇ ਲੋਕਾਂ ਨੇ ਵਧੀਆ ਕਦਮ ਸੀਗਾ, ਵਧੀਆ ਕਦਮ ਚੁੱਕਿਆ, ਇਸ ਕਰਕੇ ਇਹ ਲੋਕਾਂ ਨੇ ਅੱਜ ਖੁਸ਼ੀ ਮਨਾਈ ਆ ਵੀ ਅਸੀਂ ਆਵਾਜ਼ ਆਪਣੀ ਚੱਕੀ ਆ, ਸਾਡੀ ਆਵਾਜ਼ ਨਾਲ ਇਹ ਬਲਾਕ ਬਚ ਗਿਆ। ਔਰ ਬਚਣਾ ਵੀ ਚਾਹੀਦਾ ਸੀ। ਸਰਕਾਰਾਂ ਦੀਆਂ ਇਹ ਜ਼ਿੰਮੇਵਾਰੀਆਂ ਬਣਦੀਆਂ ਨੇ ਵੀ ਲੋਕਾਂ ਨੂੰ ਕੰਮ ਦੇਣਾ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਨੇੜੇ ਕੰਮ ਹੋਣੇ ਚਾਹੀਦੇ ਆ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜੋ ਸੁਧਾਰ ਬਲਾਕ ਹੈ, ਉਹਨੂੰ ਵੀ ਨਾ ਤੋੜਿਆ ਜਾਵੇ, ਪੱਖੋਵਾਲ ਬਲਾਕ ਨੂੰ ਵੀ ਨਾ ਤੋੜਿਆ ਜਾਵੇ, ਕਿਉਂਕਿ ਸਰਕਾਰਾਂ ਤਾਂ ਕੰਮ ਦਿੰਦੀਆਂ ਨੇ ਵੀ ਲੋਕਾਂ ਦੇ ਜਿਹੜੇ ਸਮੱਸਿਆ ਨੇੜੇ ਹੋਣ, ਹੱਲ ਹੋਣ। ਸਰਕਾਰਾਂ ਕੰਮ ਵਧਾਉਂਦੀਆਂ ਨੇ। ਜਿਹੜੀ ਸਾਡੀ ਇਹ ਪੰਜਾਬ ਸਰਕਾਰ ਆ, ਇਹਨਾਂ ਨੇ ਕੰਮ ਨੇੜੇ ਕਰਨ ਦੀ ਬਜਾਏ ਦੂਰ ਕਰ ਰਹੇ ਆ। ਇਹ ਸਰਕਾਰ ਨੂੰ ਨਹੀਂ ਚਾਹੀਦਾ ਹੈਗਾ ਵੀ ਉਹ ਬਲਾਕਾਂ ਨੂੰ, ਕਿਸੇ ਵੀ ਬਲਾਕ ਨੂੰ ਤੋੜਿਆ ਜਾਵੇ। ਜੇ ਸਾਡੀ ਸਮੱਸਿਆ ਸੀ, ਹੋਰ ਲੋਕਾਂ ਦੀ ਵੀ ਸਮੱਸਿਆ ਹੈ, ਇਹਨਾਂ ਸਾਰੀਆਂ ਸਮੱਸਿਆ ਦਾ ਹੱਲ ਕੀਤਾ ਜਾਣਾ ਚਾਹੀਦਾ ਹੈਗਾ। ਸਰਕਾਰਾਂ ਨੂੰ ਵਧਾਉਣੇ ਚਾਹੀਦੇ ਆ ਬਲਾਕ, ਘਟਾਉਣੇ ਨਹੀਂ ਚਾਹੀਦੇ ਹੈਗੇ। ਪਿਛਲੇ ਦਿਨੀਂ ਸੁਣਿਆ ਸੀਗਾ ਵੀ ਇੱਥੇ ਪਟਵਾਰਖਾਨੇ ਹੋਰ ਉਹ ਵੀ ਘਟਾਏ ਜਾ ਰਹੇ ਆ, ਔਰ ਜਿਹੜੇ ਘਟਾਏ ਜਾ ਰਹੇ ਆ, ਉੱਥੇ ਮੁਲਾਜ਼ਮ ਜਿਹੜੇ ਸਾਡੇ ਮੁੰਡੇ, ਪੜ੍ਹੇ ਲਿਖੇ ਮੁੰਡੇ ਆ, ਉਹਨਾਂ ਦੀਆਂ ਨੌਕਰੀਆਂ ਵੀ ਨਹੀਂ ਉਹਨਾਂ ਨੂੰ ਮਿਲਣੀਆਂ ਹੈਗੀਆਂ ਔਰ ਉਹ ਬੇਰੁਜ਼ਗਾਰ ਅੱਗੇ ਹੀ ਬੇਰੁਜ਼ਗਾਰ ਬਹੁਤ ਆ। ਔਰ ਜੇ ਵਧਾਉਣਗੇ ਤਾਂ ਇਹ ਕੰਮ ਇਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਔਰ ਜੇ ਘਟਾਉਣਗੇ ਤੇ ਉਹਨਾਂ ਨੂੰ ਬੇਰੁਜ਼ਗਾਰ ਕੀਤਾ ਜਾਏਗਾ, ਉਹ ਕਿਹੜੇ ਪਾਸੇ ਨੂੰ ਜਾਣਗੇ? ਅਸੀਂ ਇਹ ਕਹਿੰਦੇ ਆ ਵੀ ਕੋਈ ਵੀ ਬਲਾਕ ਨਾ ਤੋੜਿਆ ਜਾਵੇ। ਸਰਕਾਰ ਨੂੰ ਇਹਨਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈਗਾ ਵੀ ਕਿਸੇ ਨੂੰ ਨਾ ਤੋੜਿਆ ਜਾਵੇ। ਪਿਛਲੇ ਦਿਨੀਂ ਸਾਡਾ ਜਿਹੜਾ ਸਿੱਧਵਾਂ ਬੇਟ ਹੌਸਪੀਟਲ ਆ, ਇਹਨੂੰ ਵੀ ਇੱਕ ਡਿਸਪੈਂਸਰੀ ਬਣਾ ਦਿੱਤਾ ਗਿਆ ਔਰ ਜਿਹੜਾ ਸਾਡਾ ਅਗਲਾ ਸੰਘਰਸ਼ ਹੋਵੇਗਾ, ਉਹ ਹੌਸਪੀਟਲ ਦਾ ਹੋਵੇਗਾ ਲੋਕਾਂ ਵੱਲੋਂ ਔਰ ਬੇਟ ਇਲਾਕੇ ਵੱਲੋਂ, ਕਿਉਂਕਿ ਸਾਡੇ ਨੇੜੇ ਨੇੜੇ 20 ਕਿਲੋਮੀਟਰ ਤੱਕ ਕੋਈ ਵੀ ਸਿਹਤ ਸਹੂਲਤ ਦੇ ਇਲਾਜ ਲਈ ਕੋਈ ਡਾਕਟਰ ਨਹੀਂ ਹੈਗਾ ਇੱਥੇ। ਔਰ ਵੱਡੇ ਹੌਸਪੀਟਲ ਆ, ਜਿੱਥੇ 20-25 ਹਜ਼ਾਰ ਰੁਪਈਆ ਜੇਬ 'ਚ ਆ ਤਾਂ ਉੱਥੇ ਸਾਡੇ ਕਿਸੇ ਵੀ ਗਰੀਬ ਦੀ ਐਂਟਰੀ ਹੁੰਦੀ ਹੈ, ਨਹੀਂ ਤਾਂ ਪੈਸੇ ਨਾ ਹੋਣ ਕਾਰਨ ਉਹ ਇਲਾਜ ਨਹੀਂ ਕਰਵਾ ਸਕਦੇ। ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਸਿੱਧਵਾਂ ਬੇਟ ਹਸਪੀਟਲ ਆ, ਇਹਨੂੰ ਵੱਡਾ ਕੀਤਾ ਜਾਵੇ, ਇੱਥੇ ਵਧੀਆ ਡਾਕਟਰ ਸਿਹਤ ਸਹੂਲਤ ਸੇਵਾਵਾਂ ਦੇਣ। ਇੱਥੇ ਐਂਬੂਲੈਂਸ ਗੱਡੀ ਦੀ ਵੀ ਬੜੀ ਜ਼ਰੂਰਤ ਆ, ਕਿਉਂਕਿ ਹੁਣ ਮਜ਼ਦੂਰਾਂ ਨੇ ਵੀ ਕੰਮ ਖੇਤਾਂ 'ਚ ਕਰਨਾ, ਕਿਸਾਨਾਂ ਨੇ ਵੀ ਖੇਤਾਂ 'ਚ ਕਰਨਾ, ਕਿਉਂਕਿ ਜ਼ਹਿਰੀਲੇ ਸੱਪ ਆ ਇੱਥੇ। ਕੋਈ ਸੱਪ ਕੱਟਿਆ ਜਾਂਦਾ ਹੈਗਾ, ਇੱਥੇ ਕੋਈ ਇਲਾਜ ਨਹੀਂ ਹੈਗਾ, ਇੱਥੇ ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਇੱਥੇ ਹੱਡੀਆਂ ਵਾਲਾ ਕੋਈ ਡਾਕਟਰ ਨਹੀਂ ਹੈਗਾ ਗਾ। ਜੇ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੁਝ ਹੋਰ ਹੋ ਜਾਂਦਾ, ਉਹਨੂੰ ਜਗਰਾਉਂ ਲਿਜਾਣਾ ਪੈਂਦਾ। ਇੱਥੇ ਪੁਰਾਣਾ ਹੋਸਪਿਟਲ ਹੈਗਾ, ਇਹਨੂੰ ਵੱਡਿਆਂ ਕੀਤਾ ਜਾਵੇ ਔਰ ਇੱਥੇ ਚੰਗੇ ਡਾਕਟਰਾਂ ਨੂੰ ਲਾਇਆ ਜਾਵੇ। ਪਿਛਲੇ ਦਿਨੀਂ ਇੱਕ ਇੱਥੇ ਡਾਕਟਰ ਨੇ ਕੋਈ ਦੋ ਤਿੰਨ, ਉਹਨਾਂ ਨੇ ਇੱਕ ਐਸਾ ਕਰਮ ਕੀਤਾ, ਇੱਕ ਵਿਚਾਰੀ ਲੇਡੀਜ਼, ਉਹਦਾ ਦੰਦ ਟੁੱਟ ਗਿਆ ਲੜਾਈ ਦੌਰਾਨ, ਔਰ ਡਾਕਟਰਾਂ ਨੇ ਉਹਨੂੰ ਬੀਬੀ ਨੂੰ ਦੰਦ ਜਿਹੜਾ ਉਹਦਾ ਟੁੱਟਿਆ ਸੀਗਾ, ਉਹ ਦੰਦ ਦਾ ਐਕਸਰਾ ਨਹੀਂ ਕੀਤਾ, ਹੋਰ ਦੰਦਾਂ ਦਾ ਐਕਸਰਾ ਕਰਕੇ ਉਹਨੂੰ ਟਾਲ ਦਿੱਤਾ ਗਿਆ। ਜਿਹੜਾ ਕਿ ਉਸ ਬੀਬੀ ਨੇ ਦੱਸਿਆ ਵੀ ਮੇਰਾ ਆਹ ਦੰਦ ਟੁੱਟਿਆ, ਉਹ ਦੰਦ ਦਾ ਐਕਸਰਾ ਨਹੀਂ ਕੀਤਾ, ਹੋਰ ਦੰਦਾਂ ਦਾ ਐਕਸਰਾ ਕਰਕੇ ਉਹਨੂੰ ਮੋੜ ਦਿੱਤਾ ਗਿਆ, ਕਿਉਂਕਿ ਉਹ ਬੀਬੀ ਨਾਲ ਉਹਨਾਂ ਡਾਕਟਰਾਂ ਨੇ ਧੱਕਾ ਵੀ ਕੀਤਾ। ਪਰ ਉਹ ਬੀਬੀ ਨੇ ਆਪਣੀ ਪਹੁੰਚ ਜਮਾਈ ਜਗਰਾਉਂ ਨੂੰ, ਉਹਦੀ ਹੁਣ ਸ਼ਾਇਦ ਸੋਮਵਾਰ ਨੂੰ ਪੜਤਾਲ ਹੋ ਕੇ ਉਹਨੂੰ ਇਨਸਾਫ ਮਿਲ ਜੇਗਾ। ਜਿਹੜੇ ਐਸੇ ਡਾਕਟਰ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਰੱਖਾਂਗੇ ਔਰ ਸਾਹਮਣੇ ਲਿਆਵਾਂਗੇ। ਅਸੀਂ ਇਹ ਚਾਹੁੰਦੇ ਹਾਂ ਵੀ ਇਹਨੂੰ ਵੱਡਾ ਵੀ ਕੀਤਾ ਜੇ, ਵਧੀਆ ਡਾਕਟਰ ਜਿਹੜੇ ਲੋਕਾਂ ਨੂੰ ਵਧੀਆ ਸੇਵਾਵਾਂ ਦੇਣ, ਉਹੋ ਜਿਹੇ ਡਾਕਟਰਾਂ ਦੀ ਸਿੱਧਵਾਂ ਬੇਟ ਹਸਪੀਟਲ 'ਚ ਲੋੜ ਆ। ਔਰ ਇਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਰਕਾਰ ਨੇ ਜੇ ਇਹ ਕੋਈ ਫੈਸਲਾ ਬਦਲਣ ਦੀ ਕੋਈ ਹੋਰ ਕੋਸ਼ਿਸ਼ ਕੀਤੀ, ਇੱਥੇ ਕਿਸਾਨ, ਪਿੰਡਾਂ ਦੇ ਲੋਕ, ਮਨਰੇਗਾ ਮਜ਼ਦੂਰ ਬਲਾਕ ਸਿੱਧਵਾਂ ਬੇਟ 'ਚ ਲੰਮਾ ਸੰਘਰਸ਼ ਔਰ ਅਣਮਿੱਥੇ ਸਮੇਂ ਲਈ ਬੈਠਣਗੇ, ਜੇ ਸਰਕਾਰ ਨੇ ਕੋਈ ਫੈਸਲਾ ਬਦਲਣ ਦੀ ਕੋਈ ਹੋਰ ਕੋਸ਼ਿਸ਼ ਕੀਤੀ। ਸਾਡੇ ਬਲਾਕ ਨੂੰ ਵੱਡਾ ਕੀਤਾ ਜਾਵੇ ਅਤੇ ਲੋਕਾਂ ਨੂੰ ਵਧੀਆ ਇੱਥੋਂ ਕੰਮ ਮਿਲੇ, ਇਹੀ ਸਾਡੀ ਬੇਨਤੀ ਆ ਵੀ ਅਸੀਂ ਸਰਕਾਰ ਦੀ ਸ਼ਲਾਘਾ ਵੀ ਕਰਦੇ ਹਾਂ ਵੀ ਇਹਨਾਂ ਨੇ ਵਧੀਆ ਕੰਮ ਕੀਤਾ ਹੈਗਾ, ਲੋਕਾਂ ਦੀ ਆਵਾਜ਼ ਸੁਣੀ ਆ, ਕਿਉਂਕਿ ਮਨਰੇਗਾ ਮਜ਼ਦੂਰਾਂ ਨੇ ਇੰਨੀ ਗਰਮੀ ਦੇ ਵਿੱਚ 2-3 ਘੰਟੇ ਲਗਾਤਾਰ ਸੰਘਰਸ਼ ਕੀਤਾ। ਉਹਨਾਂ ਦੀ ਮੰਗ ਸੀਗੀ, ਉਹਨਾਂ ਦੀ ਮੰਗ ਮੰਨੀ ਔਰ ਪੂਰੀ ਕੀਤੀ ਆ। ਇਸ ਗੱਲੋਂ ਆਪਣੇ ਜਥੇਬੰਦੀ ਵੱਲੋਂ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।